ਤੇ ਸੁਖਬੀਰ ਬਾਦਲ ਉਹ ਦੋਨੋਂ ਆਪਸ ਵਿੱਚ ਰਲੇਵੇ ਆ ਮੈਂ 2019 ਦਾ ਇਹ ਰੋਲਾ ਪਾ ਰਹੇ ਏਸੇ ਮਨਪ੍ਰੀਤ ਬਾਦਲ ਨੂੰ ਉਹਨਾਂ ਨੇ ਕਾਂਗਰਸ ਭੇਜਿਆ ਸੀ ਪਹਿਲਾਂ ਕਾਂਗਰਸ ਲੁੱਟੀ ਤੇ ਅਮਰਿੰਦਰ ਸਿੰਘ ਤੇ ਬਾਦਲਾਂ ਦਾ ਜਿਹੜਾ ਗੰਢ ਤੁੱਪ ਸੀਗੀ ਉਹ ਦੋਨਾਂ ਦੀ ਇਕੱਠੀ ਸੀ ਅਕਾਲੀ ਦਲ ਨੇ ਸੁਖਬੀਰ ਨਹੀਂ ਭੇਜਿਆ ਮਤਲਬ ਕਿ ਤੁਸੀਂ ਬੀਜੇਪੀ ਸੰਭਾਲੋ ਸੈਂਟਰ ਸੈਂਟਰ ਇਸੇ ਕਰਕੇ ਸਾਡੀ ਸੁਰੱਖਿਆ ਸਾਡਾ ਕੰਮ ਚਾਮਦਮ ਦਿੱਲੀ ਤੱਕ ਚੱਲਦਾ ਰਹੇਗਾ ਸਮਝੌਤਾ ਕਰਾਉਣ ਦੀ ਵੀ ਇਸ ਵਾਰੀ ਬਹੁਤ ਵੱਡੀ ਕੋਸ਼ਿਸ਼ ਹੋਈ ਕਈ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਕਰ ਦਿੱਤਾ ਗਿਆ ਤਨਖਾਹਿਆ ਕਰਾਰ ਕਿਸੇ ਨੇ ਨਹੀਂ ਕੀਤਾ ਉਹਨਾਂ ਨੇ ਆਪ ਕਰਾਇਆ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਉਸੇ ਤਰ੍ਹਾਂ ਕਰਦੀ ਹੈ ਜੋ ਸੁਖਬੀਰ ਸਿੰਘ ਬਾਦਲ ਹਦੇਸ਼ ਮੈਂ ਲੁਧਿਆਣਾ ਤੋਂ ਕਿਸੇ ਪ੍ਰਕਾਰ ਦਾ ਕੋਈ ਅਸੀਫਾ ਨਹੀਂ ਦੇਣ ਵਾਲਾ ਲੁਧਿਆਣਾ ਤੋਂ ਮੈਨੂੰ ਲੋਕਾਂ ਨੇ ਜਿਤਾਇਆ ਹੈ ਮੈਨੂੰ ਬੜਾ ਪਿਆਰ ਦਿੱਤਾ ਹੈ ਮੈਂ ਲੁਧਿਆਣਾ ਦੇ ਲੋਕਾਂ ਦੇ ਨਾਲ ਹੈ ਔਰ ਮੈਂ 5 ਸਾਲ ਲੁਧਿਆਣਾ ਦੇ ਲੋਕਾਂ ਦੀ ਸੇਵਾ ਵੀ ਕਰਦਾ ਪਰ ਖਾ ਕਈ ਵਾਰੀ ਐਸੀ ਕੁੰਡਾ ਫਸ ਜਾਂਦਾ ਹੈ ਕਿ ਵਿਰੋਧੀ ਧਰ ਵਾਲਾ ਜਿਹੜਾ ਭੱਜੇ ਨੰਬੀ ਉਹ ਭੱਜ ਨਾ ਜਾਵੇ ਮੈਦਾਨ ਚ ਵੀ ਆ ਬਈ ਮੈਦਾਨ ਦੇ ਵਿੱਚ ਚੋਣਾਂ ਲੜੇ ਸੋ ਕੱਲ ਨੂੰ ਤੁਹਾਨੂੰ ਹੋ ਸਕਦਾ ਹੈ ਕਿ ਦੇਸ਼ ਦੇ ਅੰਦਰ ਇਸ ਕੱਲ ਦੀ ਆਜ਼ਾਦਤ ਲੈਣੀ ਪਵੇ ਜਿਸ ਪ੍ਰਕਾਰ ਦਾ ਦੇਸ਼ ਦੇ ਵਿੱਚ ਮਾਹੌਲ ਚੱਲ ਰਿਹਾ ਹੈ। ਅਸੀਂ ਬਾਦਲ ਚੋਣ ਮદાન ਦੇ ਵਿੱਚ ਉਤਰਦੇ ਨਹੀਂ ਤਾਂ ਮੈਂ ਲੁਧਿਆਣਾ ਤੋਂ ਅਸਤੀਫਾ ਦੇ ਕੇ ਮੈਂ ਵੀ ਚੋਣ ਮદાન ਦੇ ਵਿੱਚ ਆਵਾਂਗਾ। ਸੋ ਕੀ ਕਾਰਨ ਬਣੇ ਕਿ ਹਾਈਪੋਥੈਟিক্যাল ਤੁਸੀਂ ਇੱਕ ਜਵਾਬ ਤਿਆਰ ਕੀਜੀ। ਵੀ ਬਦਲ ਆਉਂਦੇ। ਹਾਂ ਸੁਣੋ ਸੁਣੋ ਸੁਣੋ। ਕੀ ਹੋ ਰਿਹਾ ਹੈ? ਗਿੱਦੜਬਾ ਦੇ ਅੰਦਰ ਕੀ ਹੋ ਰਿਹਾ ਹੈ? ਜਿੰਨੀ ਚੋਣ ਦੇ ਵਿੱਚ। ਕੀ ਮਨਪ੍ਰੀਤ ਬਾਦਲ ਉੱਥੇ ਕੋ ਮਰਿਆ? ਤੇ ਸੁਖਬੀਰ ਬਾਦਲ ਉਹ ਦੋਨੋਂ ਆਪਸ ਵਿੱਚ ਰਲੇਵੇ ਆ ਮੈਂ 2019 ਦਾ ਇਹ ਰੋਲਾ ਪਾ ਰਹੇ ਹਾਂ ਉਹ ਬੀਜੇਪੀ ਚ ਪਹਿਲਾਂ ਏਸੇ ਮਨਪ੍ਰੀਤ ਬਾਦਲ ਨੂੰ ਉਹਨਾਂ ਨੇ ਕਾਂਗਰਸ ਭੇਜਿਆ ਸੀ ਪਹਿਲਾਂ ਕਾਂਗਰਸ ਲੁੱਟੀ ਤੇ ਅਮਰਿੰਦਰ ਸਿੰਘ ਤੇ ਬਾਦਲਾ ਦਾ ਜਿਹੜਾ ਗੰਢ ਤੁੱਪ ਸੀਗੀ ਉਹ ਦੋਨਾਂ ਦੀ ਇਕੱਠੀ ਸੀ ਏਸੇ ਮਨਪ੍ਰੀਤ ਨੇ ਉਹ ਕਰਾਈ ਸੀ ਕਿਉਂਕਿ ਜਿਹੜੇ ਬਾਦਲ ਸਾਹਿਬ ਹਰਾਂ ਦੇ ਇੰਟਰਸਟ ਸੀਗੇ ਉਹਨਾਂ ਨੂੰ ਵਾਚ ਕਰਨਾ ਸੀ ਹੁਣ ਉਹ ਬੀਜੇਪੀ ਚ ਚਲਾ ਗਿਆ ਉਹ ਵੀ ਇੱਕ ਅਕਾਲੀ ਦਲ ਨੇ ਸੁਖਬੀਰ ਨਹੀਂ ਭੇਜਿਆ ਮਤਲਬ ਕਿ ਤੁਸੀਂ ਭਾਜੀਪੀ ਸੰਭਾਲੋ ਸੈਂਟਰ ਸੈਂਟਰ ਇਸੇ ਕਰਕੇ ਸਾਡੀ ਸੁਰੱਖਿਆ ਸਾਡਾ ਕੰਮ ਚਾਮਦਮ ਦਿੱਲੀ ਤੱਕ ਚੱਲਦਾ ਰਹੇਗਾ ਸਮਝੌਤਾ ਕਰਾਉਣ ਦੀ ਵੀ ਇਸ ਵਾਰੀ ਬਹੁਤ ਵੱਡੀ ਕੋਸ਼ਿਸ਼ ਹੋਈ ਹੁਣ ਕੀ ਹੋਇਆ ਇੱਕ ਸਾਜ਼ਿਸ਼ ਦੇ ਪਿੱਛੇ ਕਈ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਕਰ ਦਿੱਤਾ ਗਿਆ ਤਨਖਾਹਿਆ ਕਰਾਰ ਕਿਸੇ ਨੇ ਨਹੀਂ ਕੀਤਾ ਉਹਨਾਂ ਨੇ ਆਪ ਕਰਾਇਆ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸੇ ਤਰ੍ਹਾਂ ਕਰਦੀ ਹੈ ਜੋ ਸੁਖਬੀਰ ਸਿੰਘ ਬਾਦਲ ਹਦੇਸ਼ ਦਿੰਦੇ ਆ ਇਸੇ ਕਰਕੇ ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਉਹਨਾਂ ਦਾ ਦੋਤ ਹੈ ਜਦੋਂ ਜੋ ਬੁਲਾਉਣਾ ਹੋਵੇ ਬੁਲਾ ਲੈਂਦੇ ਆ ਅਸੀਂ ਅਸੀਂ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਦੇ ਆ ਅਚਨ ਚੇਤ ਕਈ ਸਾਲਾਂ ਬਾਅਦ ਬੇਅਦਬੀ ਹੋਈ ਨੂੰ ਬੜੇ ਸਾਲ ਹੋ ਗਏ ਅਚਨ ਚੇਤ ਹੋਣ ਉਹਨਾਂ ਨੇ ਮਾਫੀਨਾਮਾ ਭੇਜਦਾ ਉਹ ਤਖਈਆ ਕਰਾ ਦੇ ਦਿੱਤਾ ਗਿਆ ਮੈਂ ਕਿਹਾ ਹੁਣ ਅਚਨ ਚੇਤ ਇਹ ਗੱਲ ਆਏਗੀ कि ਇਹਨਾਂ ਨੂੰ 2 ਸਾਲ ਚੋਣ ਨਹੀਂ ਲੜਨ ਦੇ ਆਗੇ ਜਾਂ ਤਾਂ ਤਨਖਾਹਿਆ ਕਰਾਰ ਜੁੱਤੇ ਸਾਫ ਅਸੀਂ ਰੋਜ਼ ਕਰਦੇ ਆਂ ਭਾਂਡੇ ਅਸੀਂ ਰੋਜ਼ ਮਾਦੇ ਇਹ ਕਾਰੀ ਤਨਖਾਹ ਹੈ ਇਹ ਤਾਂ ਸੇਵਾ ਹੈ ਸੋ 2 ਸਾਲ ਨਹੀਂ ਜਾਂ ਤਾਂ 6 ਸਾਲ ਆਸਤੇ ਇਹਨਾਂ ਨੂੰ ਕੋਈ ਵੀ ਚੋਣ ਨਹੀਂ ਲੜਨਗੇ ਇਹ ਅੰਦਰ ਹੀ ਅੰਦਰ ਇੱਕ ਸਾਜ਼ਿਸ਼ ਚੱਲ ਰਹੀ ਹੈ ਇਹ ਬਾਈ ਇਲੈਕਸ਼ਨ ਤੋਂ ਬਚਨ ਆਸੇ ਚੱਲ ਰਹੀ ਹੈ ਮੈਂ ਉਹਨਾਂ ਨੂੰ ਇਹ ਕਿਹਾ ਕਈ ਲੋਕ ਸਾਨੂੰ ਵੀ ਕਹਿ ਰਹੇ ਆ ਵੀ ਤੂੰ ਕਹਿ ਦਿੰਦੇ ਵੀ ਯਾਰ ਤੁਸੀਂ ਲੜੇ ਨਹੀਂ ਲੜਦੇ ਨਹੀਂ ਮੈਂ ਕਿਹਾ ਜੇ ਸੁਖਬੀਰ ਬਾਦਲ ਚੋਣ ਲੜੇ ਇੱਕ ਮੈਂ ਕਿਹਾ ਵੀ ਸ਼ਾਇਦ ਹੀ ਇਸ ਗੱਲ ਤੇ ਹੀ ਆ ਜੇ ਜੇ ਸੁਖਬੀਰ ਬਾਦਲ ਚ ਚੋਣ ਲੜੇ ਤੇ ਉਧਰੋਂ ਮਨਪ੍ਰੀਤ ਬਾਦਲ ਚੋਣ ਲੜੇ ਤੇ ਫਿਰ ਰਾਜਾ ਵੜਿੰਗ ਆ ਕੇ ਮદાન ਦੇ ਵਿੱਚ ਕਿਉਂਕਿ ਉਹਰਾ ਕਾਰਨ ਹੀ ਹੈ ਮੈਂ ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਪਹਿਲਾਂ ਸੁਣੋ ਹਾਂਜੀ ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਕੋਈ ਅਸੀਫਾ ਨਹੀਂ ਦੇਣ ਵਾਲਾ ਲੁਧਿਆਣਾ ਤੋਂ ਮੈਨੂੰ ਲੋਕਾਂ ਨੇ ਜਿਤਾਇਆ ਹੈ ਮੈਨੂੰ ਬੜਾ ਪਿਆਰ ਦਿੱਤਾ ਹੈ ਮੈਂ ਲੁਧਿਆਣਾ ਦੇ ਲੋਕਾਂ ਦੇ ਨਾਲ ਹਾਂ ਔਰ ਮੈਂ 5 ਸਾਲ ਲੁਧਿਆਣੇ ਦੇ ਲੋਕਾਂ ਦੀ ਸੇਵਾ ਵੀ ਕੀਤੀ ਆ ਆਬ ਦਾ ਜਿਹੜਾ ਉਹਨਾਂ ਨੇ ਪਰ ਹਾਂ ਕਈ ਵਾਰੀ ਐਸੀ ਕੁੰਡਾ ਫਸ ਜਾਂਦਾ ਹੈ ਕਿ ਵਿਰੋਧੀ ਧਰ ਵਾਲਾ ਜਿਹੜਾ ਭੱਜਣ ਨੂੰ ਵੀ ਉਹ ਭੱਜ ਨਾ ਜਾਵੇ ਮੈਦਾਨ ਚ ਵੀ ਆ ਬਈ ਮੈਦਾਨ ਦੇ ਵਿੱਚ ਚੋਣਾਂ ਲੜੋ ਸੋ ਇਹ ਰਾ ਕਹਿੰਦਾ ਜਿਵੇਂ ਜਿਵੇਂ ਆ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇਹ ਗੱਲ ਕਹੀ ਉਹਨਾਂ ਨੇ ਇਹ ਥੋੜੀ ਕਿਹਾ ਕਿ ਸਿੱਖ ਨੂੰ ਆਜ਼ਾਦ ਨਹੀਂ ਤੇ ਫਲਾ ਉਹਨਾਂ ਨੇ ਇਹ ਕਿਹਾ ਕਿ ਭਾਈ ਇਹ ਕੜਾ ਆਪकी ਮਰਜ਼ੀ ਹੈ ਪਹਿਨੋ ਤੁਸੀਂ ਪਾਓ ਭਾਵੇਂ ਨਾ ਪਾਓ ਇਹ ਤੁਸੀਂ ਦੇਖਣਾ ਸਿੱਖ ਪੱਗ ਬੰਨੇ ਕੋਈ ਟੋਪੀ ਲਾਵੇ ਕੋਈ ਜੋ ਮਰਜੀ ਕਰੇ ਹਰ ਵਿਅਕਤੀ ਦਾ ਹਰ ਪਹਿਰਾਵਾ ਹੈ ਸੋ ਕੱਲ ਨੂੰ ਤੁਹਾਨੂੰ ਹੋ ਸਕਦਾ ਹੈ ਕਿ ਦੇਸ਼ ਦੇ ਅੰਦਰ ਇਸ ਕੱਲ ਦੀ ਆਜ਼ਾਦਤ ਲੈਣੀ ਪਵੇ ਜਿਸ ਪ੍ਰਕਾਰ ਦਾ ਦੇਸ਼ ਦੇ ਵਿੱਚ ਮਾਹੌਲ ਚੱਲ ਰਿਹਾ ਹੈ ਸੋ ਇਹ ਉਸ ਕੱਲ ਨੂੰ ਇਹ ਕਿਹਾ ਗਿਆ ਕਿ ਰਾਹੁਲ ગાંધી ਕਹਿੰਦਾ ਵੀ ਸਿੱਖਾਂ ਨੂੰ ਹੁਣ ਪੱਗ ਲੈਣ ਦੀ ਪਰਮਿਸ਼ਨ ਨਹੀਂ ਉਹ ਕਰਨੀ ਦੇਊਗੀ ਸੋ ਥਿਸ ਇਜ਼ ਇਹ ਹੋਰ ਇੱਕ ਕੰਟੈਸਟ ਦੇ ਵਿੱਚ ਗੱਲਾਂ